CONGRESS ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ RAJA WARRING ਤੇ CONGRESS ਛੱਡ ਕੇ BJP 'ਚ ਸ਼ਾਮਲ ਹੋਏ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਵਿਚਾਲੇ ਖੜਕ ਗਈ ਹੈ। ਦੱਸ ਦਈਏ ਕਿ RAJA WARRING ਨੇ ਖਰੀਆਂ ਖਰੀਆਂ ਸੁਣਾਈਆਂ ਤਾਂ ਬਿੱਟੂ ਨੇ ਵੀ ਪਲਟਵਾਰ ਕੀਤਾ। ਦੋਵੇਂ ਲੀਡਰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਤਸਵੀਰ BJP ਦੇ ਪੋਸਟਰਾਂ ਉੱਪਰ ਲਗਾਉਣ ਨੂੰ ਲੈ ਕੇ ਭੜਕੇ ਨੇ। ਭਾਜਪਾ ਦੇ ਬੋਰਡ ਤੇ ਬੇਅੰਤ ਸਿੰਘ ਦੀ ਤਸਵੀਰ ਪੋਸਟ ਕਰਨ ਤੇ RAJA WARRING ਨੇ ਰਵਨੀਤ ਬਿੱਟੂ ਨੂੰ ਤਾਨਾ ਮਾਰਿਆ ਸੀ, ਜਿਸ ਦਾ ਬਿੱਟੂ ਨੇ ਵੀ ਜਵਾਬ ਦਿੱਤਾ। ਬਿੱਟੂ ਨੇ ਸਮੁੱਚੀ CONGRESS ਪਾਰਟੀ ਤੇ ਸਵਾਲ ਖੜੇ ਕਰ ਦਿੱਤੇ ਨੇ। ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਨੇ ਐਕਸ ਤੇ ਲਿਖਿਆ ਕਿ ਸ਼ਹੀਦ ਪਾਰਟੀਆਂ ਤੋਂ ਉੱਪਰ ਹੁੰਦੇ ਨੇ। CONGRESS ਨੇ ਮੇਰੇ ਦਾਦਾ ਜੀ ਦੀ ਸਰਵਉੱਚ ਕੁਰਬਾਨੀ ਨੂੰ ਕਦੇ ਵੀ ਮਾਨਤਾ ਨਹੀਂ ਦਿੱਤੀ। ਪੀਸੀਸੀ ਦੱਸੇ ਕਿ 25 ਸਾਲ ਵਿੱਚ ਚੋਣਾਂ ਜਾਂ ਪਾਰਟੀ ਦੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੀ ਕੁਰਬਾਨੀ ਦਾ ਕਦੇ ਜ਼ਿਕਰ ਵੀ ਕੀਤਾ। ਚੰਡੀਗੜ੍ਹ CONGRESS ਭਵਨ ਸਾਹਮਣੇ ਤੋਂ ਬੇਅੰਤ ਸਿੰਘ ਜੀ ਦੇ ਬੁੱਤ ਕਿਉਂ ਹਟਾਏ ਗਏ? ਦਰਅਸਲ RAJA WARRING ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਸ਼ੇਅਰ ਕੀਤੀ ਸੀ, ਜਿਸ 'ਚ ਉਹਨਾਂ ਲਿਖਿਆ ਸੀ ਕਿ ਬਿੱਟੂ ਜੀ, ਤੁਸੀਂ ਆਪ ਤਾਂ BJP ਦੇ ਖੇਮੇ 'ਚ ਖੜ ਕੇ ਆਪਣੀ ਸੱਤਾ ਦੀ ਭੁੱਖ ਵਾਲੀ ਸ਼ਖਸੀਅਤ ਨੂੰ ਜੱਗ ਜ਼ਾਹਰ ਕਰ ਦਿੱਤਾ। ਉਹਨਾਂ ਨੂੰ ਤਾਂ ਬਦਨਾਮ ਨਾ ਕਰੋ। ਉਹਨਾਂ ਦੀ ਫੋਟੋ ਨੂੰ ਤੁਸੀਂ ਆਪ ਵੋਟਾਂ ਲਈ ਵਰਤ ਕੇ ਉਹਨਾਂ ਦੀ ਸ਼ਹਾਦਤ ਦਾ ਮਜ਼ਾਕ ਨਾ ਬਣਾਓ, ਅਕਲ ਨੂੰ ਹੱਥ ਮਾਰੋ। ਦੱਸ ਦਈਏ ਕਿ RAJA WARRING ਦੇ ਇਸ ਟਵੀਟ ਤੋਂ ਬਾਅਦ ਕਾਂਗਰਸੀ ਵਰਕਰ ਬਿੱਟੂ ਦੀ ਪੋਸਟ ਤੇ ਲਗਾਤਾਰ ਟਿੱਪਣੀਆਂ ਕਰ ਰਹੇ ਨੇ। ਰਵਨੀਤ ਬਿੱਟੂ ਦੇ ਰਿਪਲਾਈ ਤੋਂ ਬਾਅਦ RAJA WARRING ਨੇ ਰਵਨੀਤ ਬਿੱਟੂ ਨੂੰ ਟੈਗ ਕਰਦੇ ਹੋਏ ਲਿਖਿਆ ਕਿ ਸਿਆਸੀ ਲਾਭ ਲਈ ਤੁਸੀਂ ਅਜਿਹੀ ਬਿਆਨਬਾਜ਼ੀ ਨਾ ਕਰੋ ਜੋ ਸ਼ਹੀਦ ਬੇਅੰਤ ਸਿੰਘ ਜੀ ਦੀ ਕੁਰਬਾਨੀ ਨੂੰ ਹੌਲਾ ਕਰ ਦੇਵੇ। ਪੰਜਾਬ ਦੀ ਅਮਨ ਸ਼ਾਂਤੀ ਲਈ ਦਿੱਤੀ ਉਹਨਾਂ ਦੀ ਕੁਰਬਾਨੀ ਨੂੰ CONGRESS ਨੇ ਹਮੇਸ਼ਾ ਸਲਾਹਿਆ। ਅਜਿਹੀਆਂ ਸੈਂਕੜੇ ਉਦਾਹਰਨਾਂ ਨੇ ਜੋ ਇਸ ਗੱਲ ਦਾ ਪ੍ਰਮਾਣ ਦੇ ਸਕਦੀਆਂ ਨੇ। ਤੁਸੀਂ ਸ਼ਹੀਦਾਂ ਦੀਆਂ ਕੁਰਬਾਨੀਆਂ ਸਿਆਸੀ ਲਾਭ ਲਈ ਨਾ ਹੀ ਵਰਤੋ ਤਾਂ ਚੰਗਾ ਰਹੇਗਾ। ਉਹਨਾਂ ਅੱਗੇ ਲਿਖਿਆ ਕਿ ਜੇ ਤੁਹਾਨੂੰ ਯਾਦ ਹੋਵੇ ਤਾਂ ਉਹਨਾਂ ਦੀ ਆਪ ਪਿਛਲੀ ਬਰਸੀ ਮੌਕੇ ਆਪਾਂ ਇਕੱਠੇ ਹੀ ਸੀ, ਜਿਸ ਦੀਆਂ ਤਸਵੀਰਾਂ ਮੈਂ ਨਾਲ ਨੱਥੀ ਕਰ ਰਿਹਾ। ਇਸ ਤੋਂ ਇਲਾਵਾ ਮੇਰੇ ਕੋਲ ਕੁਝ ਹੋਰ ਟਵੀਟ ਵੀ ਹੈਗੇ ਨੇ ਜੋ ਮੈਂ ਨਾਲ ਨੱਥੀ ਕਰ ਰਿਹਾ। ਉਮੀਦ ਕਰਦਾ ਹਾਂ ਕਿ ਤੁਸੀਂ ਭਾਜਪਾ ਦੇ ਭਗਵੇਂ ਤੋਂ ਵੀ ਬਾਹਰ ਹੋ ਕੇ ਸੋਚਣ ਦੀ ਕੋਸ਼ਿਸ਼ ਕਰੋਗੇ। ਤਾਂ ਦੋਵਾਂ ਲੀਡਰਾਂ ਵਿਚਾਲੇ ਖੜਕ ਗਈ ਹੈ ਤੇ ਦੋਵੇਂ ਹੀ ਲੀਡਰ ਇੱਕ ਦੂਜੇ ਤੇ ਐਕਸ ਤੇ ਲਗਾਤਾਰ ਪਲਟਵਾਰ ਕਰ ਰਹੇ ਨੇ। CONGRESS ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ RAJA WARRING ਤੇ CONGRESS ਛੱਡ ਕੇ BJP 'ਚ ਸ਼ਾਮਲ ਹੋਏ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਵਿਚਾਲੇ ਖੜਕ ਗਈ ਹੈ। ਦੱਸ ਦਈਏ ਕਿ RAJA WARRING ਨੇ ਖਰੀਆਂ ਖਰੀਆਂ ਸੁਣਾਈਆਂ ਤਾਂ ਬਿੱਟੂ ਨੇ ਵੀ ਪਲਟਵਾਰ ਕੀਤਾ। ਦੋਵੇਂ ਲੀਡਰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਤਸਵੀਰ BJP ਦੇ ਪੋਸਟਰਾਂ ਉੱਪਰ ਲਗਾਉਣ ਨੂੰ ਲੈ ਕੇ ਭੜਕੇ ਨੇ। ਭਾਜਪਾ ਦੇ ਬੋਰਡ ਤੇ ਬੇਅੰਤ ਸਿੰਘ ਦੀ ਤਸਵੀਰ ਪੋਸਟ ਕਰਨ ਤੇ RAJA WARRING ਨੇ ਰਵਨੀਤ ਬਿੱਟੂ ਨੂੰ ਤਾਨਾ ਮਾਰਿਆ ਸੀ, ਜਿਸ ਦਾ ਬਿੱਟੂ ਨੇ ਵੀ ਜਵਾਬ ਦਿੱਤਾ।
ਬਿੱਟੂ ਨੇ ਸਮੁੱਚੀ CONGRESS ਪਾਰਟੀ ਤੇ ਸਵਾਲ ਖੜੇ ਕਰ ਦਿੱਤੇ ਨੇ। ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਨੇ ਐਕਸ ਤੇ ਲਿਖਿਆ ਕਿ ਸ਼ਹੀਦ ਪਾਰਟੀਆਂ ਤੋਂ ਉੱਪਰ ਹੁੰਦੇ ਨੇ। CONGRESS ਨੇ ਮੇਰੇ ਦਾਦਾ ਜੀ ਦੀ ਸਰਵਉੱਚ ਕੁਰਬਾਨੀ ਨੂੰ ਕਦੇ ਵੀ ਮਾਨਤਾ ਨਹੀਂ ਦਿੱਤੀ। ਪੀਸੀਸੀ ਦੱਸੇ ਕਿ 25 ਸਾਲ ਵਿੱਚ ਚੋਣਾਂ ਜਾਂ ਪਾਰਟੀ ਦੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੀ ਕੁਰਬਾਨੀ ਦਾ ਕਦੇ ਜ਼ਿਕਰ ਵੀ ਕੀਤਾ। ਚੰਡੀਗੜ੍ਹ CONGRESS ਭਵਨ ਸਾਹਮਣੇ ਤੋਂ ਬੇਅੰਤ ਸਿੰਘ ਜੀ ਦੇ ਬੁੱਤ ਕਿਉਂ ਹਟਾਏ ਗਏ? ਦਰਅਸਲ RAJA WARRING ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਸ਼ੇਅਰ ਕੀਤੀ ਸੀ, ਜਿਸ 'ਚ ਉਹਨਾਂ ਲਿਖਿਆ ਸੀ ਕਿ ਬਿੱਟੂ ਜੀ, ਤੁਸੀਂ ਆਪ ਤਾਂ BJP ਦੇ ਖੇਮੇ 'ਚ ਖੜ ਕੇ ਆਪਣੀ ਸੱਤਾ ਦੀ ਭੁੱਖ ਵਾਲੀ ਸ਼ਖਸੀਅਤ ਨੂੰ ਜੱਗ ਜ਼ਾਹਰ ਕਰ ਦਿੱਤਾ। ਉਹਨਾਂ ਨੂੰ ਤਾਂ ਬਦਨਾਮ ਨਾ ਕਰੋ। ਉਹਨਾਂ ਦੀ ਫੋਟੋ ਨੂੰ ਤੁਸੀਂ ਆਪ ਵੋਟਾਂ ਲਈ ਵਰਤ ਕੇ ਉਹਨਾਂ ਦੀ ਸ਼ਹਾਦਤ ਦਾ ਮਜ਼ਾਕ ਨਾ ਬਣਾਓ, ਅਕਲ ਨੂੰ ਹੱਥ ਮਾਰੋ। ਦੱਸ ਦਈਏ ਕਿ RAJA WARRING ਦੇ ਇਸ ਟਵੀਟ ਤੋਂ ਬਾਅਦ ਕਾਂਗਰਸੀ ਵਰਕਰ ਬਿੱਟੂ ਦੀ ਪੋਸਟ ਤੇ ਲਗਾਤਾਰ ਟਿੱਪਣੀਆਂ ਕਰ ਰਹੇ ਨੇ। RAVNEET BITTU ਦੇ ਰਿਪਲਾਈ ਤੋਂ ਬਾਅਦ RAJA WARRING ਨੇ RAVNEET BITTU ਨੂੰ ਟੈਗ ਕਰਦੇ ਹੋਏ ਲਿਖਿਆ ਕਿ ਸਿਆਸੀ ਲਾਭ ਲਈ ਤੁਸੀਂ ਅਜਿਹੀ ਬਿਆਨਬਾਜ਼ੀ ਨਾ ਕਰੋ ਜੋ ਸ਼ਹੀਦ ਬੇਅੰਤ ਸਿੰਘ ਜੀ ਦੀ ਕੁਰਬਾਨੀ ਨੂੰ ਹੌਲਾ ਕਰ ਦੇਵੇ। ਪੰਜਾਬ ਦੀ ਅਮਨ ਸ਼ਾਂਤੀ ਲਈ ਦਿੱਤੀ ਉਹਨਾਂ ਦੀ ਕੁਰਬਾਨੀ ਨੂੰ CONGRESS ਨੇ ਹਮੇਸ਼ਾ ਸਲਾਹਿਆ। ਅਜਿਹੀਆਂ ਸੈਂਕੜੇ ਉਦਾਹਰਨਾਂ ਨੇ ਜੋ ਇਸ ਗੱਲ ਦਾ ਪ੍ਰਮਾਣ ਦੇ ਸਕਦੀਆਂ ਨੇ। ਤੁਸੀਂ ਸ਼ਹੀਦਾਂ ਦੀਆਂ ਕੁਰਬਾਨੀਆਂ ਸਿਆਸੀ ਲਾਭ ਲਈ ਨਾ ਹੀ ਵਰਤੋ ਤਾਂ ਚੰਗਾ ਰਹੇਗਾ। ਉਹਨਾਂ ਅੱਗੇ ਲਿਖਿਆ ਕਿ ਜੇ ਤੁਹਾਨੂੰ ਯਾਦ ਹੋਵੇ ਤਾਂ ਉਹਨਾਂ ਦੀ ਆਪ ਪਿਛਲੀ ਬਰਸੀ ਮੌਕੇ ਆਪਾਂ ਇਕੱਠੇ ਹੀ ਸੀ, ਜਿਸ ਦੀਆਂ ਤਸਵੀਰਾਂ ਮੈਂ ਨਾਲ ਨੱਥੀ ਕਰ ਰਿਹਾ। ਇਸ ਤੋਂ ਇਲਾਵਾ ਮੇਰੇ ਕੋਲ ਕੁਝ ਹੋਰ ਟਵੀਟ ਵੀ ਹੈਗੇ ਨੇ ਜੋ ਮੈਂ ਨਾਲ ਨੱਥੀ ਕਰ ਰਿਹਾ। ਉਮੀਦ ਕਰਦਾ ਹਾਂ ਕਿ ਤੁਸੀਂ ਭਾਜਪਾ ਦੇ ਭਗਵੇਂ ਤੋਂ ਵੀ ਬਾਹਰ ਹੋ ਕੇ ਸੋਚਣ ਦੀ ਕੋਸ਼ਿਸ਼ ਕਰੋਗੇ। ਤਾਂ ਦੋਵਾਂ ਲੀਡਰਾਂ ਵਿਚਾਲੇ ਖੜਕ ਗਈ ਹੈ ਤੇ ਦੋਵੇਂ ਹੀ ਲੀਡਰ ਇੱਕ ਦੂਜੇ ਤੇ ਐਕਸ ਤੇ ਲਗਾਤਾਰ ਪਲਟਵਾਰ ਕਰ ਰਹੇ ਨੇ।